ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚੇ ਨੇ ਹਰਜਿੰਦਰ ਸਿੰਘ ਧਾਮੀ ਤੇ ਬਲਵਿੰਦਰ ਸਿੰਘ ਭੂੰਦੜ। ਮੁਲਾਕਾਤ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਵੱਡਾ ਬਿਆਨ ਦਿੱਤਾ ਹੈ, ਕਿਹਾ ਕਿ ਮੈਂ ਅਸਤੀਫਾ ਕਦੇ ਵਾਪਸ ਨਹੀਂ ਲਵਾਂਗਾ। ਇਹ ਪੱਕੀ ਗੱਲ ਹੈ ਕਿ ਅਸਤੀਫਾ ਕਦੇ ਵਾਪਸ ਨਹੀਂ ਲਵਾਂਗਾ। ਹਰਜਿੰਦਰ ਸਿੰਘ ਧਾਮੀ ਨੇ ਆਖਿਆ, ਅੱਗੇ ਬਾਕੀ ਅੰਤਰੰਗ ਕਮੇਟੀ ਵੇਖੇ ਕਿ ਕੀ ਕਰਨਾ ਹੈ। ਭਲਕੇ SGPC ਅੰਤਰੰਗ ਕਮੇਟੀ ਦੀ ਵੀ ਮੀਟਿੰਗ ਸੱਦੀ ਗਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚੇ ਨੇ ਧਾਮੀ ਅਤੇ ਬਲਵਿੰਦਰ ਸਿੰਘ ਭੂੰਦੜ। ਮੁਲਾਕਾਤ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਪੱਕੀ ਗੱਲ ਹੈ ਕਿ ਮੈਂ ਕਦੇ ਅਸਤੀਫਾ ਵਾਪਸ ਨਹੀਂ ਲਵਾਂਗਾ। ਬੀਤੇ ਦਿਨੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ SGPC ਦੀ ਪ੍ਰਧਾਨਗੀ ਅਹੁਦੇ ਤੋਂ ਤੇ ਨਾਲ ਹੀ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਤੋਂ। ਅੱਗੇ ਬਾਕੀ ਅੰਤਰੰਗ ਕਮੇਟੀ ਦੇਖੇ ਕਿ ਕੀ ਕਰਨਾ ਹੈ। ਭਲਕੇ SGPC ਅੰਤਰੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਮੈਂ ਅਸਤੀਫਾ ਕਦੇ ਵਾਪਸ ਨਹੀਂ ਲਵਾਂਗਾ, ਹਰਜਿੰਦਰ ਸਿੰਘ ਧਾਮੀ ਨੇ ਆਖਿਆ। ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਿਤ ਹੁੰਦਿਆਂ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਬੀਤੇ ਦਿਨੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ SGPC ਪ੍ਰਧਾਨਗੀ ਦੇ ਅਹੁਦੇ ਤੋਂ ਤੇ ਨਾਲ ਹੀ ਜੋ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਸ ਦੇ ਮੈਂਬਰ ਤੋਂ ਵੀ ਅਸਤੀਫਾ ਉਹਨਾਂ ਨੇ ਦਿੱਤਾ ਸੀ।
ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਜੀ।
ਪਰ ਸਿੱਖ ਕੌਮ ਇੰਤਜ਼ਾਰ ਕਰ ਰਹੀ ਹੈ ਤੁਹਾਡੇ ਅਸਤੀਫੇ ਦੇ ਵਾਪਸ ਲੈਣ ਦਾ।
ਗਿਆਨੀ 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 ਉਹ ਗੱਲਾਂ
ਕੀ ਅੱਗੇ
ਅਸਤੀਫੇ ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ।
ਉਹ ਜਿਹੜਾ ਮੈਂ ਦੇਣਾ ਸੀ ਦੇਤਾ। ਇਹ ਹੁਣ
ਪੰਜ ਮੈਂਬਰੀ ਕਮੇਟੀ ਵੱਲੋਂ 18 ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਆਪਣੇ ਪੈਰੋਗੇਟਿਵ ਆ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਹੈ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ?
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੀ ਪਹੁੰਚੇ।
ਫੋਟੋ ਕਰਨੀ ਯਾਰ ਜਸਕਰਨ, ਫੋਟੋ ਕਰਨੀ ਹੈ।
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ, ਕਿਉਂਕਿ ਮੈਂ ਤਾਂ ਦੇ ਚੁੱਕਾ ਅਸਤੀਫਾ, ਇਹ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ SGPC ਦੀ ਕੀ ਕਰਨਾ ਉੱਤੇ।
ਪਰ ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ।
ਹਰਜਿੰਦਰ ਸਿੰਘ ਧਾਮੀ ਨੇ ਆਖਿਆ ਕਿ ਮੈਂ ਕਦੇ ਅਸਤੀਫਾ ਵਾਪਸ ਨਹੀਂ ਲਵਾਂਗਾ, ਇਹ ਪੱਕੀ ਗੱਲ ਹੈ, ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਅੱਗੇ ਬਾਕੀ ਅੰਤਰੰਗ ਕਮੇਟੀ ਦੇਖੇ ਕੀ ਕਰਨਾ ਹੈ। ਹਰਜਿੰਦਰ ਸਿੰਘ ਧਾਮੀ ਨੇ ਆਖਿਆ, ਭਲਕੇ SGPC ਅੰਤਰੰਗ ਕਮੇਟੀ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਮੈਂ ਕਦੇ ਅਸਤੀਫਾ ਵਾਪਸ ਨਹੀਂ ਲਵਾਂਗਾ, ਹਰਜਿੰਦਰ ਸਿੰਘ ਧਾਮੀ ਨੇ ਆਖਿਆ, ਕਿਉਂਕਿ ਜਦੋਂ ਪੁੱਛਿਆ ਗਿਆ ਕਿ ਤੁਸੀਂ ਅਸਤੀਫਾ ਵਾਪਸ ਲਓਗੇ, ਤੁਹਾਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਣੀਆਂ ਸੇਵਾਵਾਂ ਨਿਭਾਓ, ਜਿਸ ਦੇ ਜਵਾਬ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਜਿਹਾ ਆਖਿਆ ਗਿਆ ਹੈ, ਕਿਉਂਕਿ ਬੀਤੇ ਦਿਨੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਆਪਣੀਆਂ ਸੇਵਾਵਾਂ ਛੱਡ ਰਹੇ ਨੇ। ਜੋ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਉਸ ਤੋਂ ਵੀ ਉਹਨਾਂ ਨੇ ਫਾਰਗ ਕਰਨ ਦੀ ਮੰਗ ਕੀਤੀ ਸੀ। ਹੁਣ ਅੰਤਰੰਗ ਕਮੇਟੀ ਵੱਡਾ ਫੈਸਲਾ ਲਏਗੀ ਕਿ ਧਾਮੀ SGPC ਪ੍ਰਧਾਨਗੀ ਦੇ ਅਹੁਦੇ ਤੇ ਬਣੇ ਰਹਿਣਗੇ ਜਾਂ ਫਿਰ ਉਹਨਾਂ ਨੂੰ ਉਹਨਾਂ ਦੀਆਂ ਡਿਊਟੀਆਂ ਤੋਂ ਫਾਰਗ ਕਰ ਦਿੱਤਾ ਜਾਵੇਗਾ, ਭਾਵ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇਗਾ। ਮੈਂ ਅਸਤੀਫਾ ਕਦੇ ਵਾਪਸ ਨਹੀਂ ਲਵਾਂਗਾ, ਇਹ ਸਾਫ਼ ਕਰ ਦਿੱਤਾ ਹੈ ਹਰਜਿੰਦਰ ਸਿੰਘ ਧਾਮੀ ਨੇ। ਹਰਜਿੰਦਰ ਸਿੰਘ ਧਾਮੀ ਨੇ ਸਾਫ਼ ਕਰ ਦਿੱਤਾ ਹੈ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ, ਇਹ ਪੱਕੀ ਗੱਲ ਹੈ। ਅੱਗੇ ਬਾਕੀ ਅੰਤਰੰਗ ਕਮੇਟੀ ਦੇਖੇ ਕਿ ਕੀ ਕਰਨਾ ਹੈ। ਭਲਕੇ SGPC ਅੰਤਰੰਗ ਕਮੇਟੀ ਦੀ ਵੀ ਮੀਟਿੰਗ ਸੱਦੀ ਗਈ ਹੈ। ਅੱਜ ਹਰਜਿੰਦਰ ਸਿੰਘ ਧਾਮੀ ਅਤੇ ਬਲਵਿੰਦਰ ਸਿੰਘ ਭੂੰਦੜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਪੁੱਜੇ ਸੀ। ਉਹਨਾਂ ਦੇ ਨਾਲ ਗੱਲਬਾਤ ਹੋਈ, ਜਿਸ ਤੋਂ ਬਾਅਦ ਉਹ ਵਾਪਸ ਆਏ ਤਾਂ ਵਾਪਸ ਆਉਂਦਿਆਂ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤੇ ਗਏ ਤਾਂ ਉਹਨਾਂ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਹੈ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ, ਕਿਸੇ ਵੀ ਕੀਮਤ ਤੇ ਅਸਤੀਫਾ ਵਾਪਸ ਨਹੀਂ ਲਵਾਂਗਾ। ਨਾਲ ਹੀ ਉਹਨਾਂ ਨੇ ਆਖਿਆ ਕਿ ਹੁਣ ਅੰਤਰੰਗ ਕਮੇਟੀ ਵੇਖੇ ਕਿ ਅੱਗੇ ਕੀ ਕਰਨਾ ਹੈ। ਮਤਲਬ ਹੁਣ ਅੰਤਰੰਗ ਕਮੇਟੀ ਵੇਖੇਗੀ ਕਿ ਧਾਮੀ ਦਾ ਅਸਤੀਫਾ ਪ੍ਰਵਾਨ ਕਰਨਾ ਹੈ, ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਫਾਰਗ ਕਰਨਾ ਹੈ ਜਾਂ ਫਿਰ ਅਸਤੀਫਾ ਨਾਟ ਐਕਸੈਪਟਡ ਹੋਏਗਾ। ਇਹ ਵੇਖਣਾ ਬੇਹੱਦ ਦਿਲਚਸਪ ਰਹਿਣ ਵਾਲਾ ਹੈ, ਕਿਉਂਕਿ ਹੁਣ ਫੈਸਲਾ ਅੰਤਰੰਗ ਕਮੇਟੀ ਦੇ ਹੱਥ ਦੇ ਵਿੱਚ ਹੈ। ਬਾਲ ਅੰਤਰੰਗ ਕਮੇਟੀ ਦੇ ਪਾਲੇ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸੁੱਟ ਦਿੱਤੀ ਗਈ ਹੈ। ਅਸਤੀਫੇ ਤੇ ਅੜ ਗਏ ਨੇ ਧਾਮੀ। ਧਾਮੀ ਦਾ ਕਹਿਣਾ ਹੈ ਕਿ ਹੁਣ ਅੰਤਰੰਗ ਕਮੇਟੀ ਵੇਖੇ ਕਿ ਕੀ ਕਰਨਾ ਹੈ ਅੱਗੇ। ਧਾਮੀ ਨੇ ਆਖਿਆ ਭਲਕੇ SGPC ਅੰਤਰੰਗ ਕਮੇਟੀ ਦੀ ਵੀ ਮੀਟਿੰਗ ਸੱਦੀ ਗਈ ਹੈ। ਹਰਜਿੰਦਰ ਸਿੰਘ ਧਾਮੀ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਗਏ ਸੀ। ਅੱਗੇ ਬਾਕੀ ਅੰਤਰੰਗ ਕਮੇਟੀ ਵੇਖੇ ਕਿ ਕੀ ਕਰਨਾ ਹੈ। ਹੁਣ ਵੇਖਣਾ ਹੋਏਗਾ ਕਿ ਧਾਮੀ ਦੇ ਅਸਤੀਫੇ ਦਾ ਕੀ ਹੁੰਦਾ ਹੈ, ਕਿਸ ਤਰ੍ਹਾਂ ਦੇ ਨਾਲ ਵਿਚਾਰ ਇਸ ਅਸਤੀਫੇ ਤੇ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਕੀਤੀ ਜਾਂਦੀ ਹੈ। ਬੀਤੇ ਦਿਨੀ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਆਪਣੀਆਂ ਸੇਵਾਵਾਂ ਤੋਂ ਨਾਰਾਜ਼ਗੀ ਹੈ ਜਿਹੜੀ ਜ਼ਾਹਿਰ ਉਹਨਾਂ ਦੇ ਵੱਲੋਂ ਕੀਤੀ ਗਈ ਸੀ ਕਿ ਨਾਰਾਜ਼ ਨੇ, ਐਸੇ ਨਾਰਾਜ਼ਗੀ ਦੇ ਚੱਲਦਿਆਂ ਉਹਨਾਂ ਨੇ ਅਸਤੀਫਾ ਦਿੱਤਾ ਸੀ।